ਸਰਕਾਰੀ ਨੌਕਰੀ ਮਿਲ ਜੇ, ਪਰ ਸਰਕਾਰੀ ਨੌਕਰੀ ਦੇ ਅਜਿਹਾ ਕੀ ਲਾਲਚ ਹੈ ਜਿਹੜਾ ਹਰ ਕਿਸੇ ਨੂੰ ਜੇ ਕਹੀਏ ਕਿ ਆਪਦੇ ਕੰਨੀ ਖਿੱਚਦਾ ਹੈ। ਹੁਣ ਜਿਹੜੀਆਂ ਫਿਗਰਸ ਆਈਆਂ ਨੇ, ਕੁਝ ਦਿਨ ਪਹਿਲਾਂ ਇੱਕ ਮੀਡੀਆ ਰਿਪੋਰਟ ਛਪਦੀ ਆ, ਉਹਦੇ ਵਿੱਚ ਜਿਹੜੀ ਸਰਵੇ ਉਹਨਾਂ ਦੇ ਵੱਲੋਂ ਕਰਵਾਇਆ ਗਿਆ ਤੇ ਉਹ 'ਚ ਜਿਹੜੀ ਅੰਕੜੇ ਆਏ ਨੇ, ਉਹਦੇ 'ਚ ਸਾਫ਼ ਤੌਰ ਤੇ ਦਿਖਦਾ ਵੀ ਜਿਹੜਾ ਵਿਦਆਊਟ ਰਿਟਨ ਜੌਬ ਕੰਟਰੈਕਟ ਹੈ, ਯਾਨੀ ਕਿ ਬਿਨਾਂ ਕੁਝ ਲਿਖੇ ਪੜ੍ਹੇ ਤੁਹਾਨੂੰ ਨੌਕਰੀ ਤੇ ਰੱਖ ਲਿਆ, ਤਾਂ ਇਹ 'ਚ ਇੱਕ ਗੱਲ ਤਾਂ ਇਹ ਵੀ ਕਲੀਅਰ ਹੋ ਗਈ ਵੀ ਜਦੋਂ ਮਰਜ਼ੀ ਤੁਹਾਨੂੰ ਹਟਾ ਦਿਓ, ਤੁਹਾਡੇ ਕੋਲ ਲਿਖਤੀ ਕੁਝ ਨਹੀਂ, ਕੋਰਟ ਨਹੀਂ ਤੁਸੀਂ ਜਾ ਸਕਦੇ। ਇਹਦੇ ਵਿੱਚ ਜੇ ਪੂਰੇ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਦਿਖਾਇਆ ਵੀ ਅਠਵੰਜਾ ਪਰਸੈਂਟ ਅੰਕੜਾ ਹੈਗਾ ਵੀ ਜਿਹਦੇ ਵਿੱਚ ਪੂਰੇ ਇੰਡੀਆ ਨੂੰ ਜਦੋਂ ਅਸੀਂ ਦੇਖਦੇ ਹਾਂ, ਪਰ ਕੱਲੇ ਪੰਜਾਬ ਦਾ ਜੇ ਤੁਸੀਂ ਦੇਖੋ ਚੁਰਾਸੀ ਪੁਆਇੰਟ ਸਾਢੇ ਚੁਰਾਸੀ ਉਹਨਾਂ ਨੇ ਦਿਖਾਇਆ ਹੋਇਆ ਅੰਕੜਾ ਵੀ ਬਿਨਾਂ ਕਿਸੇ ਲਿਖਤ ਪੜਤ ਤੋਂ ਲੋਕ ਨੌਕਰੀ ਕਰ ਰਹੇ ਨੇ।
ਜਿਹੜੀਆਂ ਸਰਕਾਰਾਂ ਨੇ ਨਾ ਜੀ, ਉਹ ਫੇਲ ਹੋ ਗਈਆਂ। ਜਿਹਦਾ ਰਿਟਨ ਕੰਟਰੈਕਟ ਨਹੀਂ, ਉਹ ਤਾਂ ਐ ਸਮਝ ਲਓ ਬੰਧੂਆ ਮਜ਼ਦੂਰ ਹੈ। ਉਹਦੀ ਕੋਈ ਸੈਲਰੀ ਦਾ ਨਹੀਂ ਪਤਾ ਉਹਨੂੰ ਕਿੰਨੀ ਮਿਲ ਰਹੀ ਹੈ।
ਹੂੰ
ਪੰਜ ਹਜ਼ਾਰ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਤੋਂ ਲੈ ਕੇ ਕੁਝ ਵੀ ਹੋ ਸਕਦਾ। ਉਹਨੂੰ ਸੈਲਰੀ ਮਿਲੂਗੀ, ਨਹੀਂ ਮਿਲੂਗੀ, ਮਾਲਕ ਨੂੰ ਜੇ ਗੁੱਸਾ ਆ ਗਿਆ ਉਹਨੂੰ ਭਜਾਤਾ, ਉਹ ਤਾਂ ਉਹ ਐ ਸਮਝ ਲਓ ਵੀ ਸਲੇਵਰੀ ਹੈ।
ਹੂੰ ਹੂੰ ਹੂੰ
ਬੰਧੂਆ ਮਜ਼ਦੂਰ ਅਲੱਗ ਵਰਡ ਹੈ, ਸਲੇਵਰੀ ਹੈ, ਉਹ ਤਾਂ ਇੱਕ ਗੁਲਾਮ ਹੈ।
ਹੂੰ ਯਾਨੀ ਕਿ ਜੇਕਰ ਹਾਇਰ ਪੋਸਟ ਤੇ ਵੀ ਜੇ ਕੋਈ ਅਸੀਂ ਲਾ ਲਈਏ ਵੀ ਕੋਈ ਸੀਓ ਪੋਸਟ ਤੇ ਵੀ ਜੇ ਹੈਗਾ ਤੇ ਉਹਦੇ ਕੋਲ ਕੰਟਰੈਕਟ ਨਹੀਂ ਹੈਗਾ, ਤਾਂ ਹਾਲਤ ਉਹਦੀ ਵੀ ਉਹੋ ਜਿਹੀ ਹੈ ਜਿਹੋ ਜਿਹੀ ਉਹ ਦਫ਼ਤਰ ਦੇ ਚਪੜਾਸੀ ਦੀ ਹੈ।
ਠੀਕ ਹੋ ਗਿਆ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਹਾਲਤ ਉਹਦੀ ਉਹੀ ਹੈ।
ਹੂੰ
ਪ੍ਰਾਈਵੇਟ ਜੌਬ ਦੇ ਵਿੱਚ ਹਾਲਤ ਉਹਦੀ ਇਹੀ ਹੈ, ਚਾਹੇ ਉਹਦਾ ਰਿਟਨ ਕੰਟਰੈਕਟ ਹੈ ਚਾਹੇ ਅਨਰਿਟਨ ਹੈ। ਜੇ ਅਨਰਿਟਨ ਹੈ ਉਹਦੀ ਤਾਂ ਕੋਈ ਪੋਜੀਸ਼ਨ ਹੀ ਨਹੀਂ ਹੈ, ਉਹ ਤਾਂ ਜ਼ੀਰੋ ਹੈ।
ਹੂੰ
ਉਹਨੂੰ ਅਗਲਾ ਕਹੇ ਮੈਂ ਤਾਂ ਜੇ ਤੁਹਾਨੂੰ ਉਹ ਪੇਮੈਂਟ ਵੀ ਕੈਸ਼ ਕਰੀ ਜਾਂਦਾ, ਦੋ ਨੰਬਰ ਤੇ ਰੱਖ ਰੱਖਿਆ, ਉਹ ਕਹੂਗਾ ਜੀ ਚਲੋ ਚੱਕੋ ਸਮਾਨ ਜਾਓ।
ਹੂੰ
ਜੇ ਰਿਟਨ ਹੁੰਦਾ ਉਹ 'ਚ ਪ੍ਰੋਸੀਜਰ ਹੈ, ਪਰ ਉਹ 'ਚ ਵੀ ਪ੍ਰੋਸੀਜਰ ਨੂੰ ਫਾਲੋ ਨਹੀਂ ਕੀਤਾ ਜਾਂਦਾ।
ਹੂੰ
ਉਹ 'ਚ ਚਲੋ ਇੰਪਲਾਈ ਕੋਲੇ ਐਟਲੀਸਟ ਕੋਰਟ ਦਾ ਰਾਹ ਤਾਂ ਹੈ, ਚਾਹੇ ਉਹਨੂੰ ਕੋਰਟ ਚੋਂ ਰਿਲੀਫ ਨਹੀਂ ਮਿਲਦੀ, ਪਹਿਲਾਂ ਹੀ ਲਿਖਾ ਲਿੱਤਾ ਜਾਂਦਾ ਹੈ, ਪਰ ਉਹਦੇ ਕੋਲ ਕੋਰਟ ਦਾ ਰਾਹ ਤਾਂ ਹੈ।
ਹੂੰ
ਅਨਰਿਟਨ ਵਾਲੇ ਕੋਲੇ ਤਾਂ ਕੁਝ ਵੀ ਨਹੀਂ ਨਾ ਹੈ। ਸਰ ਸਰਕਾਰ ਦੀ ਤੁਸੀਂ ਕਿਸੇ ਵੀ ਬੰਦੇ ਨੂੰ ਦੇਖੋਗੇ, ਲੋਕ ਡਾਕਟਰੇਟ ਕਰਕੇ M B B S, M D, I I M, I I T, ਇੱਕ ਬੰਦਾ ਆਈ I T ਚੋਂ ਕਰ ਰਿਹਾ ਹੈ ਇੰਜੀਨੀਅਰਿੰਗ, ਉਹ ਤੋਂ ਬਾਅਦ ਉਹਨੂੰ ਦੋ ਤਿੰਨ ਚਾਰ ਲੱਖ ਰੁਪਏ ਦੀ ਨੌਕਰੀ ਆਰਾਮ ਨਾਲ ਪਰ ਮੰਥ ਮਿਲਦੀ ਹੈ।
ਹੂੰ ਹੂੰ
ਪਰ ਉਹ ਕੀ ਕਰਦੇ ਆ, ਸਿਵਲ ਸਰਵਿਸਿਜ਼ 'ਚ ਜਾ। ਮੈਂ ਬਹੁਤ ਡਾਕਟਰਸ ਨੂੰ ਜਾਣਦਾ, ਸਾਡੇ ਐਕਸਾਈਜ਼ ਮਹਿਕਮੇ 'ਚ ਆ, ਹੋਰ ਮਹਿਕਮਿਆਂ 'ਚ ਜਾ, ਕੀ ਉਹ ਇਹੋ ਜਿਹੀ ਕੀ ਚੀਜ਼ ਹੈ ਵੀ ਇੱਕ ਐਮ ਡੀ ਡਾਕਟਰ ਸਰਕਾਰ ਦੀ ਨੌਕਰੀ 'ਚ ਕਿਉਂ ਆ ਰਿਹਾ?
ਹੂੰ ਹੂੰ ਸਤਿ ਸ਼੍ਰੀ ਅਕਾਲ। ਜਦੋਂ ਨੌਕਰੀ ਨੂੰ ਲੈ ਕੇ ਗੱਲ ਹੁੰਦੀ ਆ ਤਾਂ ਹਰ ਇੱਕ ਪਰਿਵਾਰ ਨੂੰ ਇਹ ਹੁੰਦਾ ਵੀ ਸਰਕਾਰੀ ਨੌਕਰੀ ਮਿਲ ਜੇ, ਪਰ ਸਰਕਾਰੀ ਨੌਕਰੀ ਦੇ ਅਜਿਹਾ ਕੀ ਲਾਲਚ ਹੈ ਜਿਹੜਾ ਹਰ ਕਿਸੇ ਨੂੰ ਜੇ ਕਹੀਏ ਕਿ ਆਪਦੇ ਕੰਨੀ ਖਿੱਚਦਾ ਹੈ। ਇੱਕ ਤਾਂ ਮਤਲਬ ਇਹ ਹੁੰਦਾ ਵੀ ਪੈਸਾ ਬਹੁਤ ਬਣਨਾ ਹੈ। ਦੂਜੇ ਪਾਸੇ ਗੱਲ ਆ ਜਾਂਦੀ ਹੈ ਕਿਉਂਕਿ ਹੁਣ ਤਾਂ ਜਿਹੜਾ ਸਿਸਟਮ ਚੱਲ ਰਿਹਾ ਪ੍ਰਾਈਵੇਟ ਜੌਬ ਦੇ ਵਿੱਚ ਕਿਤੇ ਜ਼ਿਆਦਾ ਇਨਕਮ ਹੈਗੀ ਹੈ ਸਰਕਾਰੀ ਦੇ ਮੁਕਾਬਲੇ, ਪਰ ਸਰਕਾਰੀ ਕੰਨੀ ਆਖਰਕਾਰ ਲੋਕ ਕਿਉਂ ਭੱਜਦੇ ਨੇ, ਇਹ ਸਵਾਲ ਹਰ ਕਿਸੇ ਦੇ ਮਨ 'ਚ ਆਉਂਦਾ ਹੋਣਾ। ਇਹ ਵੀ ਸਭ ਨੂੰ ਪਤਾ ਹੈ ਵੀ ਪ੍ਰਾਈਵੇਟ ਨੌਕਰੀਆਂ ਨੂੰ ਲੈ ਕੇ ਜਦੋਂ ਗੱਲ ਕਰਦੇ ਹਾਂ ਤਾਂ ਜ਼ਿਆਦਾ ਸ਼ੋਸ਼ਣ ਹੀ ਹੁੰਦਾ ਦਿਖਦਾ ਹੈ। ਉਹਦੇ 'ਚ ਭਾਵੇਂ ਤਾਂ ਹੋਵੇ ਕਿ ਤੁਹਾਡੀ ਡਿਊਟੀ ਹਾਰਸ ਖਤਮ ਹੋ ਗਏ, ਉਦੋਂ ਬਾਅਦ 'ਚ ਘੰਟਾ ਵੱਧ ਲਾ ਗਏ, ਡੇਢ ਘੰਟਾ ਵੱਧ ਲਾ ਗਏ, ਲੋਕ ਚੜ੍ਹਾਈ ਸਮਝਦੇ ਨੇ ਵੀ ਸਾਡਾ ਬੌਸ ਜਾਂ ਸਾਡਾ ਮਾਲਕ ਖੁਸ਼ ਹੋ ਜਾਊਗਾ, ਉਹਨੂੰ ਚਮਚਾਗਿਰੀ ਦੀ ਕੈਟਾਗਰੀ ਤੱਕ ਵੀ ਲੋਕ ਗਿਣਨ ਲੱਗਦੇ ਨੇ, ਪੈਸਾ ਪੂਸਾ ਨਹੀਂ ਕੋਈ ਮਿਲਦਾ।
ਹੁਣ ਜਿਹੜੀਆਂ ਫਿਗਰਸ ਆਈਆਂ ਨੇ, ਕੁਝ ਦਿਨ ਪਹਿਲਾਂ ਇੱਕ ਮੀਡੀਆ ਰਿਪੋਰਟ ਛਪਦੀ ਆ, ਉਹਦੇ ਵਿੱਚ ਜਿਹੜੀ ਸਰਵੇ ਉਹਨਾਂ ਦੇ ਵੱਲੋਂ ਕਰਵਾਇਆ ਗਿਆ ਤੇ ਉਹ 'ਚ ਜਿਹੜੀ ਅੰਕੜੇ ਆਏ ਨੇ, ਉਹਦੇ 'ਚ ਸਾਫ਼ ਤੌਰ ਤੇ ਦਿਖਦਾ ਵੀ ਜਿਹੜਾ ਵਿਦਆਊਟ ਰਿਟਨ ਜੌਬ ਕੰਟਰੈਕਟ ਹੈ, ਯਾਨੀ ਕਿ ਬਿਨਾਂ ਕੁਝ ਲਿਖੇ ਪੜ੍ਹੇ ਤੁਹਾਨੂੰ ਨੌਕਰੀ ਤੇ ਰੱਖ ਲਿਆ, ਤਾਂ ਇਹ 'ਚ ਇੱਕ ਗੱਲ ਤਾਂ ਇਹ ਵੀ ਕਲੀਅਰ ਹੋ ਗਈ ਵੀ ਜਦੋਂ ਮਰਜ਼ੀ ਤੁਹਾਨੂੰ ਹਟਾ ਦਿਓ, ਤੁਹਾਡੇ ਕੋਲ ਲਿਖਤੀ ਕੁਝ ਨਹੀਂ, ਕੋਰਟ ਨਹੀਂ ਤੁਸੀਂ ਜਾ ਸਕਦੇ। ਇਹਦੇ ਵਿੱਚ ਜੇ ਪੂਰੇ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਦਿਖਾਇਆ ਵੀ ਅਠਵੰਜਾ ਪਰਸੈਂਟ ਅੰਕੜਾ ਹੈਗਾ ਵੀ ਜਿਹਦੇ ਵਿੱਚ ਪੂਰੇ ਇੰਡੀਆ ਨੂੰ ਜਦੋਂ ਅਸੀਂ ਦੇਖਦੇ ਹਾਂ, ਪਰ ਕੱਲੇ ਪੰਜਾਬ ਦਾ ਜੇ ਤੁਸੀਂ ਦੇਖੋ ਚੁਰਾਸੀ ਪੁਆਇੰਟ ਸਾਢੇ ਚੁਰਾਸੀ ਉਹਨਾਂ ਨੇ ਦਿਖਾਇਆ ਹੋਇਆ ਅੰਕੜਾ ਵੀ ਬਿਨਾਂ ਕਿਸੇ ਲਿਖਤ ਪੜਤ ਤੋਂ ਲੋਕ ਨੌਕਰੀ ਕਰ ਰਹੇ ਨੇ। ਇਹ ਤੋਂ ਬਾਅਦ ਜੇ ਗੱਲ ਕਰੀਏ ਜਿਹੜੀ ਲੀਵ ਦੀ ਗੱਲ ਆ ਜਾਂਦੀ ਹੈ, ਉਰੇ ਉਹ ਤਾਂ ਆਮ ਤੌਰ ਤੇ ਸਭ ਨੂੰ ਪਤਾ ਵੀ ਜਦੋਂ ਮਾਲਕ ਚਾਹੂਗਾ ਉਹਦੀ ਮਰਜ਼ੀ ਨਾਲ ਤੁਸੀਂ ਜਾਓਗੇ ਤਾਂ ਛੁੱਟੀ ਵੀ ਉਹਦੀ ਮਰਜ਼ੀ ਨਾਲ ਮਿਲਣੀ ਹੈ। ਉਹਦੇ ਵਿੱਚ ਵੀ ਚੁਰੰਜਾ ਪੁਆਇੰਟ ਤਿੰਨ ਪਰਸੈਂਟ ਖੈਰ ਇਹਨਾਂ ਨੇ ਅੰਕੜਾ ਦਿਖਾਇਆ, ਪਰ ਇਹ ਤੋਂ ਕਿਤੇ ਜ਼ਿਆਦਾ ਹੈਗਾ ਇਹ। ਇਸੇ ਤਰ੍ਹਾਂ ਦੇ ਨਾਲ ਵਿਦਆਊਟ ਸੋਸ਼ਲ ਸਿਕਿਉਰਿਟੀ ਬੈਨੀਫਿਟਸ, ਇਹਦੇ 'ਚ ਵੀ ਇਸ ਤਰ੍ਹਾਂ ਦੇ ਨਾਲ ਆ ਵੀ ਇਕਹੱਤਰ ਪੁਆਇੰਟ ਤਿੰਨ ਪਰਸੈਂਟ ਲੋਕਾਂ ਨੂੰ ਹੈ ਹੀ ਨਹੀਂ। ਖੈਰ ਇਹ ਵੀ ਅੰਕੜਾ ਜੇ ਦੇਖੀਏ ਤਾਂ ਇਦੋਂ ਜ਼ਿਆਦਾ ਹੋਊਗਾ। ਇਹ ਚੀਜ਼ਾਂ ਦੇ ਵਿੱਚ ਇਹ ਹੈ ਕਿ ਮਜ਼ਦੂਰੀ, ਇਹਦਾ ਮਤਲਬ ਜੇ ਕਹੀਏ ਪ੍ਰਾਈਵੇਟ ਜੌਬ ਹੈ ਜਿਹੜੀ, ਉਹ ਇੱਕ ਬੰਧੂਆ ਮਜ਼ਦੂਰੀ ਹੈ। ਸਾਡੇ ਨਾਲ ਐਡਵੋਕੇਟ ਕਮਲਾਨੰਦ ਨੇਗੇ, ਕਿਉਂਕਿ ਅਜਿਹੇ ਮਸਲਿਆਂ ਨੂੰ ਲੈ ਕੇ ਬੜੀ ਕਰੀਬੀ ਤੋਂ ਇਹ ਸਮਝਦੇ ਨੇ, ਜਾਣਦੇ ਨੇ, ਤੇ ਨਾਲ ਨਾਲ ਗੱਲ ਇਹ ਵੀ ਹੈ ਵੀ ਚਿੰਤਾ ਇਹਦੇ ਤੇ ਕਿੱਡੀ ਕੁ ਹੋਵੇ। ਕਮਲ ਜੀ, ਦੇਖੀਏ ਪ੍ਰਾਈਵੇਟ ਨੌਕਰੀ ਨੂੰ ਲੈ ਕੇ ਅਕਸਰ ਕਿਹਾ ਜਾਂਦਾ ਵੀ ਲੋਕ ਸਰਕਾਰੀ ਕੰਨੀ ਇਸ ਲਈ ਨਹੀਂ ਭੱਜਦੇ ਕਿ ਪੈਸੇ ਜ਼ਿਆਦੇ ਨੇ ਜਾਂ ਘੱਟ ਨੇ, ਉਹ ਇਸ ਲਈ ਭੱਜਦੇ ਨੇ ਕਿ ਸਾਨੂੰ ਸੋਸ਼ਲ ਸਿਕਿਉਰਿਟੀ, ਕੱਲ੍ਹ ਨੂੰ ਛੁੱਟੀ ਆ ਤੁਹਾਨੂੰ ਉਹ ਤੁਹਾਡੇ ਹੱਕ ਦੇ ਅਨੁਸਾਰ ਮਿਲ ਜੂ। ਜੇਕਰ ਖੁਦਾ ਨਾ ਖਾਸਤਾ ਤੁਹਾਨੂੰ ਨੌਕਰੀ ਤੋਂ ਹਟਾਤਾ ਤਾਂ ਤੁਹਾਡੇ ਕੋਲ ਕੋਰਟ ਦਾ ਰਾਹ ਹੈ। ਪ੍ਰਾਈਵੇਟ ਜੌਬ ਦੇ ਵਿੱਚ ਕੱਖ ਨਹੀਂ ਹੈਗਾ, ਭਾਵੇਂ ਤੁਹਾਨੂੰ ਦੋ ਰੁਪਏ ਵੱਧ ਮਿਲਦੇ ਹੋਣ।
ਬਿਲਕੁਲ।
ਇਹ ਜਿਹੜੇ ਅੰਕੜੇ ਨੇ ਕਿੰਨਾ ਕੁ ਆਖਰਕਾਰ ਡਰਾਉਣ ਵਾਲੇ ਨੇ ਤੇ ਸਰਕਾਰਾਂ ਲਈ ਕਿੰਨਾ ਜ਼ਰੂਰੀ ਹੈ ਇਹਨਾਂ ਦੇ ਚਿੰਤਾ ਕਰਨੀ?
ਅਸਲ 'ਚ ਕੀ ਹੈ, ਜਿਹੜੀਆਂ ਸਰਕਾਰਾਂ ਨੇ ਨਾ ਜੀ, ਉਹ ਫੇਲ ਹੋ ਗਈਆਂ। ਇਸ 'ਚ ਦੋ ਮੁੱਦੇ ਆ ਰਹੇ ਆ ਜਿਹੜੇ ਤੁਸੀਂ ਇਹ ਸਰਵੇ ਦੀ ਗੱਲ ਕਰਦੇ ਹੋ। ਇੱਕ ਤਾਂ ਉਹ ਲੋਕ ਨੇ ਜਿਨ੍ਹਾਂ ਦਾ ਕੋਈ ਰਿਟਨ ਕੰਟਰੈਕਟ ਨਹੀਂ ਹੈ ਜੌਬ ਦੇ ਵਿੱਚ।
ਉਹ ਕਿੱਡਾ ਖਤਰਨਾਕ ਹੈ ਤੁਹਾਡੇ ਹਿਸਾਬ ਨਾਲ?
ਜਿਹਦਾ ਰਿਟਨ ਕੰਟਰੈਕਟ ਨਹੀਂ, ਉਹ ਤਾਂ ਐ ਸਮਝ ਲਓ ਬੰਧੂਆ ਮਜ਼ਦੂਰ ਹੈ। ਉਹਦੀ ਕੋਈ ਸੈਲਰੀ ਦਾ ਨਹੀਂ ਪਤਾ ਉਹਨੂੰ ਕਿੰਨੀ ਮਿਲ ਰਹੀ ਹੈ।
ਹੂੰ
ਪੰਜ ਹਜ਼ਾਰ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਤੋਂ ਲੈ ਕੇ ਕੁਝ ਵੀ ਹੋ ਸਕਦਾ ਹੈ। ਉਹਨੂੰ ਸੈਲਰੀ ਮਿਲੂਗੀ, ਨਹੀਂ ਮਿਲੂਗੀ, ਮਾਲਕ ਨੂੰ ਜੇ ਗੁੱਸਾ ਆ ਗਿਆ ਉਹਨੂੰ ਭਜਾਤਾ, ਉਹ ਤਾਂ ਉਹ ਐਂ ਸਮਝ ਲਓ ਵੀ ਸਲੇਵਰੀ ਹੈ।
ਹੂੰ ਹੂੰ
ਬੰਧੂਆ ਮਜ਼ਦੂਰ ਅਲੱਗ ਵਰਡ ਹੈ, ਸਲੇਵਰੀ ਹੈ, ਉਹ ਤਾਂ ਇੱਕ ਗੁਲਾਮ ਹੈ।
ਹੂੰ
ਠੀਕ ਹੋ ਗਿਆ। ਉਹਦੇ ਨਾਲ ਨਾਲ ਇੱਕ ਹੋਰ ਜਿਹੜਾ ਦੂਜਾ ਮੁੱਦਾ ਵੀ ਹੈ ਜਿਹਨੂੰ ਵੀ ਡਿਸਕਸ ਕਰਨ ਵਾਲਾ, ਕਈਆਂ ਦੇ ਰਿਟਨ ਜੇ ਕੰਟਰੈਕਟ ਵੀ ਹੈ, ਤੁਸੀਂ ਪਿੱਛੇ ਜੇ ਦੇਖਿਆ ਹੋਊਗਾ ਕਈ ਲੋਕ ਸਟ੍ਰੈਸ ਦੇ ਕਾਰਨ ਮਰ ਰਹੇ ਨੇ, ਜਵਾਨ ਲੋਕ ਮਰ ਰਹੇ ਨੇ।
ਹੂੰ ਹੂੰ
ਉਹ ਲੋਕ ਵੀ ਹੈ ਵੀ ਜਦੋਂ ਤੁਹਾਡੀ ਰਿਟਨ ਕੰਟਰੈਕਟ ਵੀ ਹੋ ਗਿਆ, ਇਵਨ ਜਿਹਦਾ ਰਿਟਨ ਨਹੀਂ ਹੈ ਉਹਨੂੰ ਤਾਂ ਨਾ ਕੋਈ ਛੁੱਟੀ, ਨਾ ਕੋਈ ਉਹਨੂੰ ਮੈਟਰਨਿਟੀ ਲੀਵ, ਉਹਨੂੰ ਦੀਵਾਲੀ ਦੁਸ਼ਹਿਰੇ ਜੇ ਮਾਲਕ ਨੇ ਕਰਤੀ ਛੁੱਟੀ ਤਾਂ ਠੀਕ ਹੈ, ਨਹੀਂ ਉਹਨੂੰ ਕੋਈ ਛੁੱਟੀ ਨਹੀਂ।
ਹੂੰ ਨਹੀਂ ਆਉਣਾ ਪਊ। ਹੂੰ
ਜੇ ਮਾਲਕ ਕਵੇ ਵੀ ਦੀਵਾਲੀ ਨੂੰ ਆ ਜਾ ਸਫਾਈ ਕਰਾਵਾਂਗੇ ਤਾਂ ਉਹਨੂੰ ਆਉਣਾ ਪਊ।
ਇਹਦੇ 'ਚ ਇੱਕ ਚੀਜ਼ ਹੋਰ ਸਮਝਾ ਦਿਓ ਵੀ ਇਹ ਇਕੱਲਾ, ਕਿਉਂਕਿ ਦੇਖਣ ਵਾਲਿਆਂ ਨੂੰ ਕਿਤੇ ਲੱਗਦਾ ਹੋਵੇ ਵੀ ਇਹ ਕਿਤੇ ਗੱਲ ਕਰ ਰਹੇ ਨੇ ਵੀ ਜਿਹੜੇ ਆਮ ਛੋਟੇ ਮੁਲਾਜ਼ਮ ਰੱਖੇ ਨੇ, ਯਾਨੀ ਕਿ ਜੇਕਰ ਹਾਇਰ ਪੋਸਟ ਤੇ ਵੀ ਜੇ ਕੋਈ ਅਸੀਂ ਲਾ ਲਈਏ ਵੀ ਕੋਈ ਸੀਓ ਪੋਸਟ ਤੇ ਵੀ ਜੇ ਹੈਗਾ ਤੇ ਉਹਦੇ ਕੋਲ ਕੰਟਰੈਕਟ ਨਹੀਂ ਹੈਗਾ ਤਾਂ ਹਾਲਤ ਉਹਦੀ ਵੀ ਉਹੋ ਜਿਹੀ ਹੈ ਜਿਹੋ ਜਿਹੀ ਉਹ ਦਫ਼ਤਰ ਦੇ ਚਪੜਾਸੀ ਦੀ ਹੈ।
ਸਰ ਦੇਖੋ, ਜਿਹੜਾ ਤੁਹਾਡੀ ਗੱਲ ਬਿਲਕੁਲ ਠੀਕ ਹੈ, ਹਾਲਤ ਉਹਦੀ ਉਹੀ ਹੈ।
ਹੂੰ
ਪ੍ਰਾਈਵੇਟ ਜੌਬ ਦੇ ਵਿੱਚ ਹਾਲਤ ਉਹਦੀ ਇਹੀ ਹੈ, ਚਾਹੇ ਉਹਦਾ ਰਿਟਨ ਕਾਂਟਰੈਕਟ ਹੈ, ਚਾਹੇ ਅਨਰਿਟਨ ਹੈ। ਜੇ ਅਨਰਿਟਨ ਹੈ, ਉਹਦੀ ਤਾਂ ਕੋਈ ਪੋਜੀਸ਼ਨ ਹੀ ਨਹੀਂ ਹੈ, ਉਹਦਾ ਜ਼ੀਰੋ ਹੈ।
ਹੂੰ
ਉਹਨੂੰ ਅਗਲਾ ਕਹੇ ਮੈਂ ਤਾਂ ਜੇ ਤੁਹਾਨੂੰ ਉਹ ਪੇਮੈਂਟ ਵੀ ਕੈਸ਼ ਕਰੀ ਜਾਂਦਾ, ਦੋ ਨੰਬਰ ਤੇ ਰੱਖ ਰੱਖਿਆ, ਉਹ ਕਹੂਗਾ ਜੀ ਚਲੋ ਚੱਕੋ ਸਮਾਨ ਜਾਓ, ਸ਼ਾਮ ਨੂੰ ਮੈਨੂੰ ਕੋਈ ਗੱਲ ਹੋ ਗਈ, ਮੈਨੂੰ ਨਹੀਂ ਜਚਿਆ ਤੁਹਾਡਾ, ਮੈਂ ਕਹਿੰਦਾ ਜੀ ਚੱਕੋ ਸਮਾਨ, ਕੱਲ੍ਹ ਤੋਂ ਤੁਸੀਂ ਆਉਣਾ।
ਹੂੰ ਹੂੰ ਜੇ ਰਿਟਨ ਹੁੰਦਾ ਫਿਰ ਕੀ ਹੁੰਦਾ?
ਜੇ ਰਿਟਨ ਹੁੰਦਾ, ਉਹ 'ਚ ਪ੍ਰੋਸੀਜਰ ਹੈ, ਪਰ ਉਹ 'ਚ ਵੀ ਪ੍ਰੋਸੀਜਰ ਨੂੰ ਫਾਲੋ ਨਹੀਂ ਕੀਤਾ ਜਾਂਦਾ।
ਹੂੰ
ਉਹ 'ਚ ਚਲੋ ਇੰਪਲਾਈ ਕੋਲੇ ਐਟਲੀਸਟ ਕੋਰਟ ਦਾ ਰਾਹ ਤਾਂ ਹੈ, ਚਾਹੇ ਉਹਨੂੰ ਕੋਰਟ 'ਚੋਂ ਰਿਲੀਫ ਨਹੀਂ ਮਿਲਦੀ, ਪਹਿਲਾਂ ਹੀ ਲਿਖਾ ਲਿੱਤਾ ਜਾਂਦਾ ਹੈ, ਪਰ ਉਹਦੇ ਕੋਲੇ ਕੋਰਟ ਦਾ ਰਾਹ ਤਾਂ ਹੈ।
ਹੂੰ
ਅਨਰਿਟਨ ਵਾਲੇ ਕੋਲੇ ਤਾਂ ਕੁਝ ਵੀ ਨਹੀਂ ਨਾ ਹੈ।
ਜੇ ਇਹੀ ਕੰਮ ਸਰਕਾਰੀ 'ਚ ਹੋਵੇ ਫਿਰ?
ਸਰ ਸਰਕਾਰ ਦੀ ਤੁਸੀਂ ਕਿਸੇ ਵੀ ਬੰਦੇ ਨੂੰ ਦੇਖੋਗੇ, ਲੋਕ ਡਾਕਟਰੇਟ ਕਰਕੇ M B B S, M D, I I M, I I T, ਇੱਕ ਬੰਦਾ ਆਈ I T ਚੋਂ ਕਰ ਰਿਹਾ ਹੈ ਇੰਜੀਨੀਅਰਿੰਗ, ਉਹ ਤੋਂ ਬਾਅਦ ਉਹਨੂੰ ਦੋ ਤਿੰਨ ਚਾਰ ਲੱਖ ਰੁਪਏ ਦੀ ਨੌਕਰੀ ਆਰਾਮ ਨਾਲ ਪਰ ਮੰਥ ਮਿਲਦੀ ਹੈ।
ਹੂੰ ਹੂੰ
ਪਰ ਉਹ ਕੀ ਕਰਦੇ? ਸਿਵਲ ਸਰਵਿਸਿਜ਼ 'ਚ ਜਾ, ਮੈਂ ਬਹੁਤ ਡਾਕਟਰਜ਼ ਨੂੰ ਜਾਣਦਾ, ਸਾਡੇ ਐਕਸਾਈਜ਼ ਮਹਿਕਮੇ 'ਚ ਆ, ਹੋਰ ਮਹਿਕਮਿਆਂ 'ਚ ਜਾ, ਕੀ ਉਹ ਇਹੋ ਜਿਹੀ ਕੀ ਚੀਜ਼ ਹੈ ਵੀ ਇੱਕ ਐਮ ਡੀ ਡਾਕਟਰ ਸਰਕਾਰ ਦੀ ਨੌਕਰੀ 'ਚ ਕਿਉਂ ਆ ਰਹੇ?
ਹੂੰ ਹੂੰ ਜੇ ਕਿ ਉਹਨੂੰ ਪ੍ਰਾਈਵੇਟ 'ਚ ਜ਼ਿਆਦਾ ਪੈਸੇ ਮਿਲ ਸਕਦੇ ਆ।
ਸਰ ਪੈਸਾ ਵੀ ਜੇ ਤੁਸੀਂ ਲਗਾਓ, ਪੈਸੇ ਦੇ ਵੀ ਬੜੇ ਅਲੱਗ ਉਹ ਚੀਜ਼ 'ਚ ਆਪਾਂ ਫਿਰ ਡਾਇਵਰਟ ਹੋ ਜਾਊਗਾ ਵੀ ਪੈਸਾ ਸਰਕਾਰ ਦੀ ਨੌਕਰੀ 'ਚ ਕਿਸ ਤਰ੍ਹਾਂ ਹੈ ਤੇ ਨਹੀਂ ਹੈ, ਉਹ ਫਿਰ ਮਾਮਲਾ ਹੀ ਹੋਰ ਪਾਸੇ ਚਲੇ ਜਾਊਗਾ। ਪਰ ਜਿਹੜੀ ਜੌਬ ਸਿਕਿਉਰਿਟੀ ਹੈ ਸਰਕਾਰ ਦੇ ਨਾ, ਇੱਕ ਇੱਕ ਵਰਡ ਯੂਜ਼ ਕੀਤਾ ਜਾਂਦਾ ਹੁੰਦਾ ਵੀ ਸਰਕਾਰੀ ਜਮਾਈ ਹੈ, ਸਮਝ ਗਏ ਨਾ?
ਹੂੰ ਹਾਂ, ਸਰਕਾਰ ਦੇ ਜਮਾਈ।
ਸਰਕਾਰ ਦਾ ਸਰਕਾਰ ਦੀ ਨੌਕਰੀ ਬਸ ਮਸਤੀ ਦੀ ਨੌਕਰੀ। ਤੁਸੀਂ ਕਦੇ ਸੁਣਿਆ ਕੋਈ ਹਾਇਰ ਲੈਵਲ ਦਾ ਆਫੀਸਰ ਕੋਈ ਹੋਰ ਹਟਾ ਦਿੱਤਾ ਗਿਆ ਹੋਵੇ?
ਹੂੰ ਕਦੇ ਵੀ ਨਹੀਂ।
ਜੌਬ ਸਿਕਿਉਰਿਟੀ, ਛੁੱਟੀਆਂ, ਆ ਹੁਣ ਆਹ ਹਫਤੇ ਦੀ ਤੁਸੀਂ ਗੱਲ ਦੇਖ ਲਓ, ਅੱਜ ਦੀ ਛੁੱਟੀ, ਦੋ ਦੀ, ਤਿੰਨ ਦੀ ਛੁੱਟੀ, ਚਾਰ ਪੰਜ ਦੀ ਲੈ ਲਾਂਗੇ, ਪੂਰਾ ਹਫਤਾ ਮੌਜ ਮਸਤੀ।
ਹੂੰ ਹਾਂ, ਤੇ ਉਹਨਾਂ ਕੋਲ ਅਧਿਕਾਰ ਹੈ ਇਹ ਲੈਣ ਦਾ, ਨਾਲੇ ਇਹ ਨਹੀਂ ਹੈਗਾ ਵੀ ਉਹ ਕਿਤੇ ਵੈਸੇ ਹੀ ਲੈਣਗੇ ਵੀ ਕੋਈ ਕਿਸੇ ਜਾਣ ਪਛਾਣ ਹੈ ਉਹਦੀ ਨਾ, ਫਿਰ ਤਾਂ ਹੱਕ ਹੈ ਉਹਨਾਂ ਕੋਲੇ ਕਿ ਇੰਨੀਆਂ ਛੁੱਟੀਆਂ ਮਿਲਦੀਆਂ ਨੇ ਜੀ ਕਹਿੰਦੇ ਸਾਲ ਦੀਆਂ।
ਸਰ ਸਰ ਪੂਰਾ ਹੱਕ ਹੈ, ਪੂਰਾ ਹੱਕ ਹੈ। ਔਰ ਪ੍ਰਾਈਵੇਟ ਦਾ ਤੁਸੀਂ ਲਗਾਓਗੇ, ਚਾਹੇ ਅੱਜ ਦੋ ਅਕਤੂਬਰ ਹੈ, ਚਾਹੇ ਕੱਲ੍ਹ ਕੋਈ ਜਯੰਤੀ ਹੈ, ਚਾਹੇ ਕੋਈ ਸ਼ਨੀਵਾਰ ਹੈ, ਚਾਹੇ ਕੋਈ ਐਤਵਾਰ ਹੈ, ਜਿਹੜਾ ਬੰਦਾ ਭੱਠੇ ਤੇ ਲੱਗਿਆ ਹੋਇਆ ਜਾਂ ਕਿਸੇ ਹੋਰ ਜਗ੍ਹਾ ਤੇ ਲੱਗਿਆ ਹੋਇਆ, ਉਹਨੂੰ ਉਹਦੇ ਲਈ ਕੋਈ ਦੀਵਾਲੀ ਨਹੀਂ, ਕੋਈ ਦਿਸ਼ਾ।
ਹੂੰ ਮੈਂ ਤਾਂ ਉਹਦੇ ਵਾਸਤੇ ਕਾਹਦੀ ਦੀਵਾਲੀ ਹੈ? ਮੈਂ ਤਾਂ ਇਦੋਂ ਵੀ ਵੱਧ ਕੇ ਕਹਿ ਦਿੰਦਾ ਵੀ ਕਈ ਵਾਰੀ ਹਾਲਾਤ ਇਹ ਹੁੰਦੇ ਨੇ ਵੀ ਅਗਲੇ ਦੇ ਘਰੇ, ਜੇ ਹਾਲਾਂਕਿ ਕਹਿਣਾ ਬੜਾ ਅਜੀਬ ਜਿਹਾ ਲੱਗਦਾ, ਕਈ ਲੋਕਾਂ ਨੂੰ ਔਡ ਲੱਗੂਗਾ, ਕਈ ਲੋਕਾਂ ਦੇ ਘਰੇ ਦੇਖਿਆ ਵੀ ਉਧਰੋਂ ਅਰਥੀ ਚੱਕਣ ਨੂੰ ਹੁੰਦੀ ਹੈ, ਮੁਲਾਜ਼ਮ ਉਧਰੋਂ ਮਾਲਕ ਕਹਿ ਰਿਹਾ ਹੁੰਦਾ ਵੀ ਕੋਈ ਨਹੀਂ ਇੱਕ ਦਿਨ ਚ ਹੀ ਆ ਜਾਈਂ, ਇਹ ਤਾਂ ਛੇਤੀ ਨਿਬੜ ਜੂਗਾ ਕੰਮ, ਵੀ ਇੱਥੇ ਤੱਕ ਲੋਕਾਂ ਦੀ ਮਾਨਸਿਕਤਾ ਹੈ।
ਬਿਲਕੁਲ ਬਿਲਕੁਲ ਇਹੀ ਹੈ ਜੀ। ਇਹ ਇਹਨੂੰ ਸਰਕਾਰ ਨੂੰ ਇੱਥੇ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ। ਐਟਲੀਸਟ ਪੰਜਾਬ ਦਾ ਜਦੋਂ ਅਸੀਂ ਡਾਟਾ ਦੇਖ ਰਹੇ ਹਾਂ ਤਾਂ ਪੰਜਾਬ ਦਾ ਡਾਟਾ ਤਾਂ ਆਲ ਓਵਰ ਇੰਡੀਆ ਤੋਂ ਕਿੰਨਾ ਜ਼ਿਆਦਾ, ਇੱਕ ਕਿਤੇ ਅਠਵੰਜਾ ਪਰਸੈਂਟ ਤੇ ਕੁਝ ਤਿਹੱਤਰ ਚੁਹੱਤਰ ਪਰਸੈਂਟ ਦਾ ਕਾਫੀ ਵੇਰੀਏਸ਼ਨ ਹੈ।
ਹੂੰ ਹੂੰ ਮੈਂ ਤਾਂ ਹੈਰਾਨ ਸੀ ਉਰੇ ਜਿਹੜੀ ਮੈਕਸਿਮਮ ਜੌਬ ਹੀ ਤੁਸੀਂ ਦੇਖੋ ਤਾਂ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਕੋਈ ਪੱਚੀ ਤੀਹ ਵਾਲਾ ਤਾਂ ਬਹੁਤ ਮੁਸ਼ਕਲ ਹੈਗਾ, ਪਰ ਸਾਰੀ ਜਾ ਕੇ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ। ਤੇ ਜੇ ਰੂਰਲ ਤੇ ਅਰਬਨ ਚ ਵੀ ਦੇਖ ਲਈਏ, ਫੀਮੇਲਸ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਹੈ, ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਯਾਨੀ ਕਿ ਵੀਹ ਵੀਹ ਹਜ਼ਾਰ ਤੱਕ ਦੀ ਮੈਕਸਿਮਮ ਨੌਕਰੀ ਹੈ ਜਿਹੜੀ ਚੱਲ ਰਹੀ ਹੈ।
ਵੀਹ ਹਜ਼ਾਰ ਵਾਲਾ ਤਾਂ ਆਪਣੇ ਆਪ ਨੂੰ ਐ ਸਮਝਦਾ ਜੀ ਵੀ ਮੈਂ ਲੱਕੀ ਹਾਂ, ਵੀ ਮੈਨੂੰ ਵਧੀਆ ਨੌਕਰੀ ਮਿਲੀ ਹੋਈ ਹੈ।
ਹਾਂ, ਉਹ ਤਾਂ ਮਤਲਬ ਲੱਗਦਾ ਫਿਰ ਈ ਐਮ ਆਈ ਤੇ ਬੇਸ਼ੱਕ ਕਾਰ ਕਢਾ ਲੈਂਦਾ ਹੋਵੇ ਕੱਲ੍ਹ ਨੂੰ, ਜਿਹੜੇ ਉਰੇ ਦੇ ਹਾਲਾਤ ਨੇ, ਕਿਉਂਕਿ ਮੋਸਟਲੀ ਹੈ ਹੀ ਨਹੀਂ।
ਹਾਂ, ਤੇ ਨਾਰਮਲੀ ਨਾਰਮਲੀ ਤੁਸੀਂ ਦੇਖੋਗੇ ਮਿਨੀਮਮ ਵੇਜਿਸ ਤੇ ਲੋਕ ਨੌ ਦਸ ਹਜ਼ਾਰ ਰੁਪਏ ਤੇ ਨੌਕਰੀ ਕਰ ਰਹੇ ਨੇ।
ਹਾਂ।
ਪਰ ਸਭ ਤੋਂ ਬੜਾ ਪੁਆਇੰਟ ਉਹਦੇ ਵਿੱਚ ਵੀ ਕੀ ਹੈ, ਨੌ ਦਸ ਹਜ਼ਾਰ ਵਾਲਾ ਜਾਂ ਵੀਹ ਹਜ਼ਾਰ ਵਾਲਾ ਜਾਂ ਪੰਜਾਹ ਹਜ਼ਾਰ ਵਾਲਾ ਇਸ਼ੂ ਨਹੀਂ ਹੈ, ਇੱਕ ਸੈਂਸ ਆਫ ਸਿਕਿਉਰਿਟੀ ਹੁੰਦੀ ਹੈ।
ਹੂੰ ਹੂੰ
ਤੁਹਾਨੂੰ ਇਹ ਲੱਗਣਾ ਚਾਹੀਦਾ ਵੀ ਯਾਰ ਮੈਂ ਨੌਕਰੀ ਕਰ ਰਿਹਾ ਤਾਂ ਮੇਰੀ ਨੌਕਰੀ ਦਾ ਜਿਹੜਾ ਇਹਦਾ ਹੈ। ਹੁਣ ਤਾਂ ਸਰਕਾਰ ਵੀ ਕੰਟਰੈਕਟ ਤੇ ਫੈਕਲਟੀ ਪਿੱਛੇ ਜਿਹੇ ਕਰ ਰਿਹਾ ਸੀ ਕਿ
ਪਰ ਉਹਨਾਂ ਕੋਲ ਵੀ ਫਿਰ ਵੀ ਇਹ ਹੈ ਵੀ ਉੱਥੇ ਫਿਰ ਵੀ ਕੋਈ ਨਾ ਕੋਈ ਰਾਈਟ ਉਹਨਾਂ ਨੂੰ ਮਿਲ ਜਾਂਦੇ ਨੇਗੇ ਜਦੋਂ ਉਹ ਸਟਰਕਚਰ 'ਚ ਕੰਮ ਕਰ ਰਹੇ ਨੇ।
ਐਗਜ਼ੈਕਟਲੀ, I agreed. ਦੇਖੋ, ਜਦੋਂ ਸਰਕਾਰ ਦੇ, ਚਾਹੇ ਉਹ ਤੁਸੀਂ ਫੈਕਲਟੀ ਚੋਂ, ਚਾਹੇ ਕੰਟਰੈਕਟ ਚੋਂ, ਚਾਹੇ ਕਿਸੇ ਚੋਂ, ਸਰਕਾਰ ਦੇ ਕੋਲੇ ਕਿਤੇ ਨਾ ਕਿਤੇ ਇੱਕ ਸਿਸਟਮ ਹੈ। ਪਰ ਪ੍ਰਾਈਵੇਟ ਜੌਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਪ੍ਰਾਈਵੇਟ ਜੌਬ 'ਚ ਇਸ ਤਰ੍ਹਾਂ ਦਾ ਕੋਈ ਵੀ ਸਿਸਟਮ ਨਹੀਂ ਹੈ। ਉਹ ਇੱਕ ਕਾਈਂਡ ਆਫ ਤੁਸੀਂ ਐਂ ਸਮਝ ਲਓ ਵੀ ਉਹ ਬਾਉਂਡਡ ਲੇਬਰ ਦੀ ਤਰ੍ਹਾਂ ਹੀ ਹੈ, ਜਦ ਤੱਕ ਉਹ ਰਿਟਨ ਕੰਟਰੈਕਟ ਨਹੀਂ ਹੈ।
ਹੂੰ
ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਹਦੇ ਜਿਹੜੇ ਰੂਲਸ ਨੇ ਉਹ ਪ੍ਰੋਪਰਲੀ ਡਰਾਫਟ ਕਰਨ, ਔਰ ਜਿਹੜੀ ਸਿਕਿਉਰਿਟੀ ਹੈ, ਸੈਂਸ ਆਫ ਸਿਕਿਉਰਿਟੀ ਹੈ ਕਿਸੇ ਵੀ EMPLOYEE ਨੂੰ, ਉਹ ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਵੀ ਬਹੁਤ ਜ਼ਰੂਰੀ ਹੈ।
ਹੂੰ
ਜਦ ਤੱਕ ਤੁਸੀਂ ਆਪ ਹੀ ਸਿਕਿਉਰ ਨਹੀਂ ਫੀਲ ਕਰਦੇ, ਤੁਸੀਂ ਕਿਸੇ ਲਈ, ਦੇਸ਼ ਦੇ ਲਈ ਜਾਂ ਆਪਣੇ ਪਰਿਵਾਰ ਲਈ ਕੀ ਕਰੋਗੇ?
ਹੂੰ
ਤੁਸੀਂ ਤਾਂ ਕਨਸਟੈਂਟ ਸਟ੍ਰੈਸ 'ਚ ਜਿਹੜਾ ਹੈ ਉਹ ਰਹਿ ਰਹੇ ਹੋ।
ਇਹਦੇ 'ਚ ਤਾਂ ਫਿਰ ਸਰਕਾਰ ਦਾ ਵੀ ਨੁਕਸਾਨ ਹੈ, ਕਿਉਂਕਿ ਜਿਹੜੀ ਟੈਕਸ ਕਲੈਕਸ਼ਨ ਇਨਕਮ ਟੈਕਸ ਦੇ ਰੂਪ ਦੇ ਵਿੱਚ ਉਧਰੋਂ EMPLOYEES ਦੀ ਦੀ ਹੋਣੀ ਚਾਹੀਦੀ ਹੈ ਤੇ ਦੂਜੇ ਪਾਸੇ ਕੰਪਨੀ ਦਾ ਨਿਕਲ ਕੇ ਆਵੇ, ਸਰਕਾਰ ਨੂੰ ਵੀ ਚੂਨਾ ਲੱਗ ਜਾਂਦਾ ਲੱਗਦਾ ਦੋਨੇ ਪਾਸੇ।
ਸਰਕਾਰ ਨੂੰ ਤਾਂ ਚੂਨਾ ਲੱਗ ਹੀ ਰਿਹਾ ਹੈ। ਦੇਖੋ, ਈ ਪੀ ਐਫ ਨਹੀਂ ਮਿਲ ਰਿਹਾ ਉਹਨੂੰ, ਉਹਨੂੰ ਕੋਈ ਛੁੱਟੀ ਨਹੀਂ ਮਿਲ ਰਹੀ, ਹੈ ਨਾ ਜੀ?
ਹੂੰ ਹੂੰ
ਹੋਰ ਕਈ ਸੋਸ਼ਲ ਬੈਨੀਫਿਟਸ ਨੇ ਜਿਹੜੇ ਜਦੋਂ ਇੱਕ ਜੌਬ ਨੂੰ ਤੁਸੀਂ ਰਿਟਨ ਐਗਰੀਮੈਂਟ ਦੇ ਥਰੂ ਇੱਕ ਜੌਬ ਕਰ ਰਹੇ ਹੋ ਤਾਂ ਤੁਹਾਨੂੰ ਕਈ ਫੈਸਿਲਿਟੀ ਨੇ ਜਿਹੜੀਆਂ ਉਹ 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 ਤੁਹਾਨੂੰ you are bound to provide.
ਹੂੰ
ਇਹਦੇ ਵਿੱਚ ਇੱਕ ਇੰਟਰਸਟਿੰਗ ਚੀਜ਼ ਆਉਂਦੀ ਹੈ, ਸਰਕਾਰ, ਪੰਜਾਬ ਸਰਕਾਰ ਨੇ ਇੱਕ ਚੌਵੀ ਸੌ ਰੁਪਏ ਦਾ ਪ੍ਰੋਫੈਸ਼ਨਲ ਟੈਕਸ ਲਗਾਇਆ ਹੋਇਆ ਹੈ।
ਹੂੰ
ਸਰਕਾਰ ਨੂੰ ਉਹ ਟੈਕਸ ਨਹੀਂ ਮਿਲਦਾ, ਕਿਉਂ? ਜੋ ਪ੍ਰਾਈਵੇਟ ਤੇ ਕੰਟਰੈਕਚੁਅਲ ਨੇ। ਜੇ ਉਹ ਰਿਟਨ ਚ ਹੁੰਦਾ, ਉਹ ਚੌਵੀ ਸੌ ਦਾ ਟੈਕਸ ਵੀ ਮਿਲੇ ਇੱਕ ਬੰਦੇ ਦੇ ਪ੍ਰਤੀ। ਤਾਂ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਨੇ। ਇਹਦਾ ਜਿਹੜਾ ਇਹਦੀਆਂ ਰੈਮੀਫਿਕੇਸ਼ਨਸ ਨੇ, ਇਹ ਬਹੁਤ ਲੰਬੀਆਂ ਨੇ। ਜੇ ਆਪਾਂ ਸਾਰੀ ਰਾਤ ਵੀ ਡਿਸਕਸ ਕਰੀ ਜਾਵਾਂਗੇ ਇਹਦੇ ਅੱਗੇ ਦੀ ਅੱਗੇ ਸਭ ਜਿਹੜੇ ਉਹ
ਇੱਕ ਚੀਜ਼ ਹੋਰ ਦੱਸਿਓ ਇਹਦੇ 'ਚ ਕਿ ਚਲੋ ਇਹ ਆਪਾਂ ਪੈਸਿਆਂ ਵਾਲੇ ਮੈਟਰ ਤੋਂ ਜੇ ਪਰੇ ਹੋ ਜਾਈਏ, EMPLOYEE ਕਦੇ ਆਪਦੇ ਮਾਲਕ ਜਾਂ ਕੰਪਨੀ ਨਾਲ ਤਾਈਓ ਕੰਮ ਕਹਿੰਦੇ ਨੇ ਵੀ ਇਹ ਸਾਡਾ ਹੋਇਆ ਨਹੀਂ ਕਦੇ, ਉਹ ਸੋਚ ਸਕਦਾ ਵੀ ਜਦੋਂ ਕੰਪਨੀ ਉਹਦੇ ਲਈ ਕੁਝ ਨਹੀਂ ਸੋਚ ਰਹੀ ਤੇ ਉਹ ਕਹਿੰਦੇ ਨੇ ਸਾਡੇ ਲਈ ਇਮਾਨਦਾਰ ਹੋਵੇ। ਇਮਾਨਦਾਰ ਤੋਂ ਭਾਵ ਇਕੱਲਾ ਇਹ ਨਹੀਂ ਵੀ ਉਹ ਪੈਸੇ ਚੋਰੀ ਦੀ ਠੱਗੀ ਕਰਦਾ, ਬਲਕਿ ਉਹਦੀ ਕੰਮ ਕਰਨ ਦੀ ਰੁਚੀ, ਉਹਦਾ ਇੰਟਰਸਟ ਹੈ ਜਿਹੜਾ, ਤਾਈਓ ਕਰਕੇ ਕੰਪਨੀ ਜਾਂ ਆਪਦੇ ਮਾਲਕਾਂ ਨਾਲ ਕਦੇ ਨਹੀਂ ਮਿਲਦਾ। ਆਮ ਤੌਰ ਤੇ ਚਾਹ ਦੀਆਂ ਦੁਕਾਨਾਂ ਤੇ ਜਾਂ ਫਿਰ ਜਦੋਂ ਉਹ ਲੰਚ ਟਾਈਮ ਇਕੱਠੇ ਹੁੰਦੇ ਨੇ EMPLOYEE, ਉਹ ਫਿਰ ਮਾੜਾ ਚੰਗਾ ਹੀ ਬੋਲਦੇ ਨੇਗੇ ਮਾਲਕਾਂ ਨੂੰ ਵੀ, ਕੰਪਨੀਜ਼ ਨੂੰ ਵੀ।
ਇਹ 'ਚ ਮੈਂ ਥੋੜਾ ਜਿਹਾ ਤੁਹਾਡੇ ਨਾਲ ਐਗਰੀ ਵੀ ਕਰਦਾ, ਪਰ ਥੋੜਾ ਜਿਹਾ ਡਿਸਐਗਰੀ ਵੀ ਕਰਦਾ।
ਹੂੰ
ਐਗਰੀ ਮੈਂ ਇਸ ਤਰ੍ਹਾਂ ਕਰਦਾ ਕਿ ਲੋਕ ਜਿਹੜੇ ਨੇ, ਜਿਨ੍ਹਾਂ ਨੂੰ ਸੋਸ਼ਲ ਸਿਕਿਉਰਿਟੀ ਨਹੀਂ ਮਿਲਦੀ ਜਾਂ ਜਿਹਨੂੰ ਉਹ ਪ੍ਰੋਪਰ ਸੈਲਰੀ ਨਹੀਂ ਮਿਲ ਰਹੀ, ਜਿਹਨੂੰ ਅਸੀਂ ਕਹਿੰਦੇ ਆ ਉਹਦੀ ਮਿਹਨਤ ਦਾ ਮੁਆਵਜ਼ਾ।
ਹੂੰ
ਜਦੋਂ ਮੈਂ ਇੱਕ ਦਸ ਘੰਟੇ, ਕਿ ਜੋ ਅਸੀਂ ਜਿਹੜੀ ਗੱਲ ਕਰਦੇ ਸੀ ਵੀ ਅਦਰਵਾਈਜ਼ ਅੱਠ ਘੰਟੇ ਦੇ ਆ, ਉਹ ਜੌਬ 'ਚ ਦਸ ਘੰਟੇ, ਬਾਰਾਂ ਘੰਟੇ, ਚੌਦਾਂ ਘੰਟੇ ਕਿੰਨਾ ਮਰਜ਼ੀ ਕੰਮ ਕਰਨਾ ਪੈ ਸਕਦਾ।
ਹੂੰ
ਮੈਨੂੰ ਮਿਹਨਤ ਦਾ ਮੁਆਵਜ਼ਾ ਮਿਲਣਾ ਚਾਹੀਦਾ ਨਾ, ਮੈਨੂੰ ਮੇਰਾ ਹੱਕ ਮਿਲਣਾ ਚਾਹੀਦਾ, ਉਹ ਨਹੀਂ ਮਿਲਦਾ ਤਾਂ ਮੇਰੇ 'ਚ ਫਰਸਟ੍ਰੇਸ਼ਨ ਆਣੀ ਲਾਜ਼ਮ ਹੈ।
ਹੂੰ
ਪਰ ਮੈਂ ਇਹ 'ਚ ਤੁਹਾਡੇ ਤੋਂ ਡਿਸਐਗਰੀ ਕੀ ਕਰਦਾ, ਸਰਕਾਰ ਦੇ ਮੁਲਾਜ਼ਮਾਂ ਨੂੰ ਤਾਂ ਸਰਕਾਰ ਕਈ ਵਾਰੀ ਲੱਖ ਲੱਖ ਰੁਪਈਆ ਤਨਖਾਹ ਦਿੰਦੀ ਹੈ, ਉਹ ਤੋੜਦੇ ਕਈ ਵਾਰੀ ਡੱਕਾ ਵੀ ਨਹੀਂ, ਫਿਰ ਵੀ ਉਹ ਵੀ ਵਿਚਾਰੇ ਨਾਰਾਜ਼ ਰਹਿੰਦੇ ਨੇ।
ਹੂੰ ਬਿਲਕੁਲ,
ਸੋ ਇਹ ਦੋਨੋਂ ਚੀਜ਼ਾਂ ਨੇ, ਮਤਲਬ ਸਟਿਲ ਜੇ ਆਪਾਂ ਓਵਰਆਲ ਇਹਨੂੰ ਲਗਾਈਏ ਤਾਂ ਉਹਨਾਂ ਦੀ ਜਿਹੜੀ ਪ੍ਰਾਈਵੇਟ ਇੰਪਲਾਈ ਦੀ ਹੈ ਨਾਰਾਜ਼ਗੀ, ਉਹ ਬਹੁਤ ਜਗ੍ਹਾ ਤੇ ਵਾਜਿਬ ਹੈ, ਜਿਹਨੂੰ ਅਸੀਂ ਵੀ can justify ਕਿ ਜੀ ਹਾਂ, ਇਹਦੀ ਜਿਹੜੀ ਨਾਰਾਜ਼ਗੀ ਹੈ, ਜੇ ਅਸੀਂ ਸੌ ਬੰਦੇ ਨਾਲ ਗੱਲ ਕਰਾਂਗੇ ਤਾਂ ਸੌ ਦਾ ਸੌ ਕਹੂਗਾ ਵੀ ਯਾਰ ਇਹਦੇ ਨਾਲ ਧੱਕਾ ਹੋ ਰਿਹਾ, ਇਹਦੀ ਨਾਰਾਜ਼ਗੀ ਵਾਜਿਬ ਹੈ।
ਹਾਂ ਹੂੰ ਚਲੋ ਖੈਰ, ਜੇ ਦੇਖਿਆ ਜਾਵੇ, ਕਿਉਂਕਿ ਅੰਕੜੇ ਨੇ ਜਿਹੜੇ ਬੇਹੱਦ ਡਰਾਉਣ ਵਾਲੇ ਨੇ, ਮੈਕਸਿਮਮ ਅੰਕੜੇ ਇਹ ਗੱਲ ਕਹਿੰਦੇ ਨੇ ਕਿ ਉਹਦੇ ਵਿੱਚ ਜਿੰਨਾ ਪ੍ਰਾਈਵੇਟ ਮੁਲਾਜ਼ਮ ਹੈ ਉਹ ਕਿਤੇ ਨਾ ਕਿਤੇ ਅਨਸੇਫ ਹੀ ਹੈ। ਛੋਟੀ ਜਿਹੀ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਲਾਸਟ ਦੇ ਵਿੱਚ ਕਿ ਆਮ ਤੌਰ ਤੇ ਤੁਸੀਂ ਕਦੇ ਦੇਖ ਲਿਓ, ਜਿੰਨੇ ਜਗ੍ਹਾ ਦੇ ਉੱਤੇ ਤੁਸੀਂ ਜਾਮ ਲੱਗੇ ਦੇਖਦੇ ਹੋ, ਸ਼ੁੱਕਰਵਾਰ ਨੂੰ ਤੁਹਾਨੂੰ ਉਹ ਜਗ੍ਹਾਵਾਂ ਜਾਮ ਬਹੁਤ ਘੱਟ ਹੈ ਕਿ ਲੱਗੇ ਹੋਏ ਦੇਖਣ। ਉਹ ਇਸ ਕਰਕੇ ਕਿਉਂਕਿ ਮੈਕਸਿਮਮ ਜਿਹੜੀ ਕਮਲ ਜੀ ਨੇ ਵੀ ਗੱਲ ਸੁਣਾਈ ਕਿ ਸ਼ਨੀਵਾਰ ਇਤਵਾਰ ਦੀ ਸਰਕਾਰੀ ਮੁਲਾਜ਼ਮਾਂ ਦੀ ਛੁੱਟੀ ਹੁੰਦੀ ਹੈ ਤੇ ਉਹ ਸ਼ੁੱਕਰਵਾਰ ਨੂੰ ਲੈ ਕੇ ਤਿੰਨ ਦਿਨ ਦਾ ਕਈ ਵਾਰ ਜਿਹੜਾ ਆਪਦਾ ਵੀਕ ਮਨਾਉਣ ਲੱਗਦੇ ਨੇ, ਕਿਉਂਕਿ ਜਿਹੜੀ ਸ਼ਨੀਵਾਰ ਇਤਵਾਰ ਦੀ ਛੁੱਟੀ ਦੇ ਨਾਲ ਜਦੋਂ ਸ਼ੁੱਕਰਵਾਰ ਨੂੰ ਛੁੱਟੀ ਲੈ ਲੈਂਦੇ ਨੇ, ਸ਼ੁੱਕਰਵਾਰ ਨੂੰ ਜਾਮ ਘਟ ਜਾਂਦਾ ਕਿਉਂਕਿ ਉਹ ਲੋਕ ਸੜਕਾਂ ਤੇ ਨਹੀਂ ਹੁੰਦੇ। ਇਹਦਾ ਭਾਵ ਇਹ ਹੈ ਵੀ ਜੇ ਬੱਕਰ ਬਾਕੀ ਇੱਕ ਦੋ ਛੁੱਟੀ ਜਾਂ ਇੱਕ ਛੁੱਟੀ ਵੀ ਸਰਕਾਰੀ ਆ ਗਈ, ਇੱਕ ਛੁੱਟੀ ਵਿਚਾਲੇ ਲੈ ਕੇ ਪੂਰਾ ਹਫਤਾ ਛੁੱਟੀ ਤੇ ਨਿਕਲ ਜਾਂਦਾ। ਖੈਰ ਅਧਿਕਾਰ ਹੈ ਉਹਨਾਂ ਦਾ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਸਰਕਾਰਾਂ ਜੇਕਰ ਜਿੱਥੇ ਇਸ ਪਾਸੇ ਨੂੰ ਸੋਚਣ, ਲੋਕ ਤਾਂ ਸਿਕਿਉਰ ਹੋਣਗੇ ਹੋਣਗੇ, ਉਹਨਾਂ ਦੇ ਆਪਦੇ ਖਜ਼ਾਨੇ ਵੀ ਭਰੇ ਜਾ ਸਕਦੇ ਨੇ ਜਿਹੜੇ ਸ਼ਾਇਦ ਉਹ ਬੜੇ ਹਲਕੇ ਚ ਲੈਂਦੇ ਨੇ, ਤੇ ਅਜਿਹੇ ਮੁੱਦੇ ਮੈਨੀਫੈਸਟੋ ਦੇ ਵਿੱਚ ਹੋਣੇ ਚਾਹੀਦੇ ਨੇ। ਲੋਕਾਂ ਨੂੰ ਵੀ ਖੁਦ ਇਸ ਪਾਸੇ ਨੂੰ ਧਿਆਨ ਦੇਣਾ ਪਊ ਕਿ ਬੰਧੂਆ ਮਜ਼ਦੂਰੀ ਤੋਂ ਹਟ ਕੇ ਤਾਈਓ ਸਿਸਟਮ ਚੱਲ ਸਕਦਾ ਹੈ। ਪਹਿਲਾਂ ਡੰਡਾ ਤਾਂ ਆਖਰਕਾਰ ਸਰਕਾਰਾਂ ਨੂੰ ਹੀ ਚਲਾਉਣਾ ਪਊਗਾ, ਪ੍ਰਾਈਵੇਟ ਸੈਕਟਰ ਖੁਦ ਇਸ ਚੀਜ਼ ਵੱਲ ਕਦੇ ਵੀ ਪਹਿਲ ਕਦਮੀ ਨਹੀਂ ਕਰੂਗਾ। ਸੀਨੀਅਰ ਵੀਡੀਓ ਜਰਨਲਿਸਟ ਮਤੇਦ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।